ਆ ਮੇਰੇ ਸਾਲੇ ਨੂੰ ਦੱਸ ਕਿੱਥੇ ਦੱਸਣਾ ਵਧੀਆ ਰਾਂ, ਦੁਖੀ ਕਰਕੇ ਮਾਰ ਲਿਆ ਕੁੜੀ ਚੋਦ ਨੇ। ਆਉਣ ਦੇ ਕੋਈ ਨਾ ਉਹਨੂੰ।
ਉਹ ਕਿਵੇਂ ਆ ਜੱਸਿਆ?
ਆ ਵੀ ਕੋਲਿਆ,
ਹੋਰ ਕਿਵੇਂ ਸਾਜਰੀ ਆ ਗਿਆ ਅੱਜ?
ਉਹ ਮੈਂ ਤਾਂ ਕੰਜਰ ਦਾ ਤੈਨੂੰ ਉੱਥੇ ਦੇਖਿਆ ਸੀਗਾ, ਤੂੰ ਤਾਂ ਆਇਆ ਨਹੀਂ ਹੈਗਾ, ਫਿਰ ਮੈਂ ਆਪੇ ਲੰਘਿਆ ਆਇਆ ਭਾਈ।
ਹਾਂ, ਮੈਨੂੰ ਹਾਕ ਨਹੀਂ ਮਾਰੀ।
ਹਾਂ ਕਿ ਮਹਾਂ ਚਲਾ ਰੇਜਾ ਖੰਡਾ ਦੀਏ ਥੈਲਾ।
ਕਿਵੇਂ ਇਕੱਲਾ ਜਿਹਾ ਫਿਰਦਾ ਅੱਜ? ਦਲਵੀਰ ਵਾਲੀ ਦੀ ਨਾ।
ਉਹ ਭਾਈ ਪੁੱਛਣਾ ਯਾਰ, ਉਹ ਤਾਂ ਘੋਲਿਆ, ਉਹਨਾਂ ਦਾ ਕੰਜਰ ਦੇ ਨੇ ਮੈਨੂੰ ਦੁਖੀ ਕਰ ਲਿਆ।
ਹਾਂ,
ਆ ਜਾ, ਝੋਲੀ ਜੀ ਟੰਗਦਾ ਨਾਲੇ ਮੈਂ ਆ ਜਾ ਅੰਦਰ ਨੂੰ ਆ ਜਾ।
ਕੀ ਗੱਲ ਹੋ ਗਈ? ਹਾਂ
ਮੈਂ ਤਾਂ ਤੜਕੇ ਦਾ ਲੱਗਿਆਗਾ, ਦੋ ਥੈਲੇ ਪਾਤੇ ਰੇ ਦੇ ਕੰਜਰ ਦੇ ਨੂੰ, ਨਾਲੇ ਤਾਂ ਮੈਂ ਡੂਢ ਲੱਖ ਰੁਪਈਆ ਫੜਾਤਾ ਭਾਈ,
ਹੂੰ, ਅੱਛਾ। ਹਾਂ
ਨਾਲੇ ਦੱਸ ਕੰਜਰ ਦਾ ਹੋਰ ਨਹੀਂ ਆ ਕੇ ਖੜਦਾ ਭਾਈ, ਮੇਰਾ ਲਹੂ ਪੀਣ ਵਾਲਾ ਕਰ ਲਿਆ ਉਹਨੇ।
ਹਾਂ,
ਤੂੰ ਇੱਧਰ ਕੰਜਰ ਦੇ ਤੜਕੀ ਤੜਕੀ ਕਿਵੇਂ ਆ ਗਿਆ ਫਿਰ ਖੇਤ ਨੂੰ ਹੁਣ?
ਉਹ ਮੈਂ ਤਾਂ ਕੁੰਜੇ ਚਿਰ ਲਾ ਕੇ ਆਇਆ ਤੀ, ਮੈਂ ਕਿਹਾ ਚੱਲ ਜੱਸੇ ਲਵੇ ਜਾ ਆਵਾਂ।
ਹਾਂ, ਜੱਸੇ ਨੂੰ ਮਿਲੇ ਹੋਣਾ ਕਾਹਨੂੰ ਤੇਰੇ ਲਵੇ ਹੈ ਚੈਨ ਪੈਂਦਾ।
ਹਾਂ ਹਾਂ, ਤੇਰੇ ਬਿਨਾਂ ਕਿੱਥੇ ਦਿਲ ਲੱਗਦਾ ਫਿਰ, ਤੈਨੂੰ ਪਤਾ ਹੀ ਆ।
ਆਏ ਹਾਏ ਹਾਏ, ਚਾਹ ਚੂ ਲੈ ਆਉਂਦਾ ਕੰਜਰ ਦਿਆ।
ਚਾਹ ਮੈਨੂੰ ਦੱਸ ਦਿੰਦਾ, ਮੈਂ ਲੈ ਆਉਂਦਾ ਪਹਿਲੀ।
ਉਹ ਤੈਨੂੰ ਪਤਾ ਫਿਰ ਮੈਨੂੰ ਤਾਂ ਹੁਣ ਘਰੋਂ ਤੜਕੀ ਭੇਜ ਦਿੰਦੇ ਨੇ ਭਾਈ।
ਹਾਂ
ਚਾਹ ਚੂ ਦਾ ਹੁਣ ਜ਼ਮੀਨ ਜਾਇਦਾਦ ਉਹਨਾਂ ਨੂੰ ਖੇਤੀ ਕਰਕੇ ਦੇ ਦੇਣਾ, ਚਾਹ ਦਾ ਗਲਾਸ ਨਹੀਂ ਦਿੱਤਾ ਜਾਂਦਾ ਹੈਗਾ।
ਹੂੰ,
ਮੈਂ ਤਾਂ ਜਮੀ ਖਾਂਜੜ ਹੋਇਆ ਪਿਆ ਭਾਈ।
ਹਾਂ
ਬੀਜਤੀ ਹੋਏ ਕਣਕ
ਹਾਂ ਹਾਂ, ਇੱਕ ਅੱਧਾ ਕਿੱਲਾ ਰਹਿ ਗਿਆ ਬਸ, ਬੀਜ ਦਾਂਗੇ।
ਓਹੋ ਡਾਇਆ ਤਾਂ ਚਕਾ ਦੇ ਯਾਰ ਥੋੜਾ ਜਿਹਾ ਭਾਈ।
ਡਾਏ ਵੀ ਉਹ ਤਾਂ ਸੌ ਸ਼ੌਰਟ ਚੱਲ ਰਹੀ ਆ ਥੋੜੀ ਜੀ।
ਹਾਂ,
ਕੋਈ ਨਹੀਂ, ਚੁਕਾ ਦਾਂਗੇ ਤੈਨੂੰ, ਚੱਕ ਲਈ ਫਿਰ, ਆਪਣੇ ਭਰਾਂਡੇ 'ਚ ਪਈ ਆ ਇੱਕ ਬੋਰੀ।
ਇੱਕ ਬੋਰੀ ਨਾਲ ਨਹੀਂ ਕੁਛ ਬਣਦਾ ਹੈਗਾ ਮੇਰਾ। ਆਹ ਦੇਖ ਲੈ ਇੱਧਰ ਕਰਚਾਂ ਨੂੰ ਅੱਗ ਲਾਈ ਹੈਗੀ, ਹੁਣ ਮੇਰੇ ਤਾਂ ਇੱਧਰ ਤਿੰਨ ਕਿੱਲੇ ਪਏ ਨੇ ਬੀਜਣ ਵਾਲੇ।
ਚੱਲ ਕਰਦੇ ਆ ਤੇਰਾ ਇੰਤਜ਼ਾਮ ਫਿਰ।
ਹੋਰ ਦੱਸ ਕੰਜਰ ਦੇ ਹੁਣ ਕਣਕ ਵੀ ਸਾਰੀ ਆਪ ਬੀਜਣੀ ਪਊਗੀ, ਪਹਿਲਾਂ ਵਢਾਈ ਆਪ ਆ। ਉਹ ਤਾਂ ਡੂਢ ਲੱਖ ਰੁਪਈਆ ਲੈ ਕੇ ਉਹ ਗਿਆ ਉਹ ਗਿਆ।
ਹਾਂ
ਉਹ ਕਦੇ ਕਹਿ ਦਿੰਦਾ ਮੇਰੇ ਘਰ ਵਾਲੀ ਬਿਮਾਰ ਹੋ ਗਈ, ਕਦੇ ਕਹਿ ਦਿੰਦਾ ਮੈਨੂੰ ਆਹ ਹੋ ਗਿਆ ਉਹ ਹੋ ਗਿਆ। ਇੱਕ ਉਹਦਾ ਨਾਲ ਉਹਦਾ ਮੁੰਡਾ ਜਾ ਲੈ ਰੱਖਿਆ ਗਾ, ਨਾਲ ਦੋਏ ਜਾਣਿਆਂ ਨੇ ਪਿਓ ਪੁੱਤ ਨੇ, ਉਹਨਾਂ ਨੇ ਤਾਂ ਸ਼ਰਮ ਲਾ ਰੱਖਿਆ ਭਾਈ।
ਲੈ ਨਵੇੜ ਦੇ ਭਰਾ, ਇੱਕ ਪਾਸਾ ਕਰ ਉਹਦਾ।
ਨਵੇੜ ਦੇ ਮੈਂ ਤਾਂ ਆਪ ਕਹਿਣਾਗਾ, ਮੈਂ ਤਾਂ ਪੰਚ ਨੂੰ ਕਿਹਾ ਮਹਾ ਮੇਰਾ ਨਵੇੜੋ ਜੀ, ਇਹਦੇ ਤੇ ਜਿਹੜੇ ਪੈਸੇ ਦਿੱਤੇ ਨੇਗੇ।
ਹਾਂ ਹਾਂ
ਸਰਪੰਚ ਕਹਿੰਦਾ ਚੱਲ ਕੋਈ ਨਹੀਂ ਗਰੀਬ ਬੰਦਾ ਭਾਈ, ਜੱਸਿਆ ਕਹਿੰਦਾ ਤੂੰ ਰਹਿਣ ਦੇ, ਕਹਿੰਦਾ ਹੋ ਜੂਗਾ, ਕਹਿੰਦਾ ਠੀਕ ਹੋ ਜੂ। ਵੀ ਦੱਸ ਹੁਣ ਮੇਰਾ ਕੰਮ ਖੜਾ ਯਾਰ ਵਿੱਚ
ਹਾਂ, ਕਿ ਮੈਂ ਭਾਈ ਬਾਰਾਂ ਕਿੱਲਿਆਂ ਦਾ ਮਾਲਕ ਹੋ ਕੇ ਮੈਂ ਇਕੱਲਾ ਖੇਤੀ ਕਰਦਾ, ਕਿ ਉਹ ਪੈਸੇ ਲੈ ਕੇ ਘਰੇ ਬੈਠਾ।
ਬਾਈ, ਕੱਲੇ ਬੰਦੇ ਦੇ ਕਰਨ ਵਾਲੀ ਹੈਗੀ ਆ ਕਿਤੇ ਯਾਰ।
ਹਾਂ
ਕਮਾਲ ਆ, ਮੂਹਰੋਂ ਠੰਡ ਆਉਂਦੀ ਜਾਂਦੀ ਆ। ਹੁਣ ਦੱਸ ਅੱਜ ਮੈਂ ਰੇਹ ਪਾ ਕੇ ਹਟਿਆਂਗਾ,
ਹੋਰ ਹਾਂ, ਤੂੰ ਇੱਕ ਪਾਸਾ ਕਰ ਦੇ ਭਰਾ ਇਹਦਾ।
ਲੈ ਉਹ ਨਹੀਂ ਆਉਂਦਾ ਹੈਗਾ
ਹਾਂ, ਲੱਗਦਾ ਤਾਂ ਉਹੀ ਆ।
ਮੇਰੇ ਸਾਲੇ ਦਾ। ਲੈ ਦੇਖ ਲੈ ਹੈ ਕਿਵੇਂ ਉਹਦਾ ਨਵਾਂ ਕੱਪੜਾ ਪਾਈ ਆਉਂਦਾ, ਕੁੜਤਾ ਪਜਾਮਾ ਓਏ।
ਹਾਂ
ਆ ਜਾਣ ਦੇ ਕੋਈ ਨਹੀਂ।
ਦੇਖਦਾ ਸੀ ਐਵੇਂ ਟੌਰ ਕੱਢ ਕੇ ਆਉਂਦਾਗਾ। ਹਾਂ ਨਵਾਬ ਨਵਾਬ
ਅੱਛਾ ਜੀ, ਸਤਿ ਸ੍ਰੀ ਅਕਾਲ।
ਸਤਿ ਸ੍ਰੀ ਅਕਾਲ ਸਰਦਾਰ ਸਾਹਿਬ, ਸਤਿ ਸ੍ਰੀ ਅਕਾਲ।
ਹਰਾ ਬੀਜ ਤਾਂ ਹੈ ਫਿਰ।
ਨਾ ਭਾਈ ਸਰ, ਮੈਂ ਉਹ ਹੈਗੀ ਆ ਕੋਈ ਤੈਨੂੰ ਹਰਾ ਤਾਂ ਮੈਂ ਤਾਂ ਬੀਜਣਾ ਹੀ ਸੀਗਾ, ਹੁਣ ਮੈਂ ਤੇਰੇ ਸਹਾਰੇ ਬੈਠਾ ਰਹਿੰਦਾ ਦੱਸ।
ਉਹ ਮੈਂ ਕੱਲ ਤਾਂ ਗਿਆਗਾ।
ਤੂੰ ਭਾਈ ਦਲਵੀਰ ਆ, ਸੰਗ ਸ਼ਰਮ ਕਰ ਮਾੜੀ ਜੀ।
ਉਹ ਸੰਗ ਸ਼ਰਮ ਕੀ ਕਰੀਏ ਘੋਲਿਆ।
ਉਹ ਮੇਰਾ ਯਾਰ ਇਹ ਇਕੱਲਾ ਤੜਕੇ ਦਾ ਠੰਡ 'ਚ ਮਰ ਰਿਹਾ ਹੈ। ਤੂੰ
ਮੇਰੀ ਗੱਲ ਸੁਣ,
ਮੈਂ ਦੋ ਥੈਲੇ ਦੋ ਥੈਲੇ ਖੰਡਾ ਤੇਰੇ ਇਹਦੇ ਅੱਜ ਸਵੇਰ ਦੇ ਨੇ,
ਆਰਾਮ ਨਾਲ ਪੈਸੇ ਫੜ ਕੇ। ਹਾਂ
ਉਹ ਤੈਂ ਦੋ ਥੈਲੇ ਖੜਿਆ ਤੇ ਮੈਂ ਭੈਣ ਚੋਦ ਦੀ ਸਾਰੀ ਖੇਤੀ ਕਰਦਾ।
ਜਮੀ ਸਰ ਮੈਂ ਉਹ ਨਹੀਂ ਹੈਗੀ ਇਹਨੂੰ। ਉਹ ਸਾਰੀ ਖੇਤੀ ਗੱਲ ਸੁਣ ਘੋਲਿਆ, ਮੈਥੋਂ ਲੈ ਕੇ ਡੂਢ ਲੱਖ ਰੁਪਈਆ ਇਹ ਪਤੰਦਰ ਦਾ ਦੋ ਦਿਨ ਆਇਆ ਹੈਗਾ ਖੇਤ, ਠੀਕ ਆ?
ਹਾਂ, ਲੈ ਭਾਈ ਮਾੜੀ ਗੱਲ ਆ ਇਹ ਤਾਂ ਇਹਦੀ।
ਛੇ ਮਹੀਨੇ ਹੋ ਗਏ ਇਹਨੂੰ ਪੈਸੇ ਦਿੱਤੇ ਨੂੰ, ਪੈਸੇ ਤਾਂ ਮੈਥੋਂ ਇਹ ਪੰਜਾਹ ਹਜ਼ਾਰ ਰੁਪਈਆ ਪਹਿਲਾਂ ਫੜ ਕੇ ਲੈ ਗਿਆ।
ਹਾਂ,
ਨਹੀਂ, ਮੇਰੀ ਗ- ਮੇਰੀ
ਜਦੋਂ ਆਉਂਦਾਗਾ ਚਾਚਾ ਦਸ ਹਜ਼ਾਰ ਦੇ ਦੇ, ਚਾਚਾ ਪੰਜ ਹਜ਼ਾਰ ਦੇ ਦੇ।
ਮੇਰੀ ਗੱਲ ਸੁਣ ਚਾਚਾ, ਉਧਰ ਦਾ ਘਰ ਵਾਲੀ ਬਿਮਾਰ ਪਈ ਆ, ਆਹ ਗਾਹਾਂ ਜਵਾਕ ਬਿਮਾਰ ਨੇਗੇ, ਇਹਨੂੰ ਭੈਣ ਚੋਦ ਟੱਟੀਆਂ ਲੱਗੀਆਂ ਪਈਆਂ ਨੇ, ਇਹਨੂੰ ਦਵਾ
ਹਾਂ
ਇਹ ਦੇ ਇਹ ਤੱਕ ਕਰਤਾ ਹੈ ਪਛਵਾੜਾ ਤੋਂ।
ਇਹਨੂੰ ਮੈਂ ਦਵਾਈ ਦਵਾ ਕੇ ਲਿਆਇਆ ਹੈਂ।
ਯਾਰ ਬਾਈ ਤੁਹਾਡਾ ਤਾਂ ਬਹਾਨਾ, ਤੁਸੀਂ ਤਾਂ ਨਾ ਪਿਓ ਪੁੱਤ ਦੋਵੇਂ ਜਾਣੇ ਇਕੱਠੇ ਰਲ ਰਹੇ ਹੋਗੇ ਯਾਰ।
ਉਹ ਮਹਾ ਬਹਾਨਾ ਕਾਹਨੂੰ ਹੈ ਚਾਚਾ, ਰੇਹ ਦੀ ਰੇਹ ਦੀ ਹੁਣ ਖੜਿਆ ਤਾਂ ਆਹ ਲਿਆ ਕੇ ਥੈਲੇ ਕਿੱਥੋਂ ਲਿਆਵਾਂ, ਬੋਲ ਕਿੰਨੀ ਕਿੰਨਾ ਰੇਹ ਚੱਕ ਕੇ ਲਿਆਉਣਾ
ਮੈਂ ਜਦੋਂ ਤੈਨੂੰ ਕਿਹਾ ਉਦੋਂ ਸੈਟੀ ਚੋਂ ਚੱਕ ਲਿਆਈ ਭਾਈ, ਦੋ ਥੈਲੇ ਸੈਟੀ ਚੋਂ ਚੱਕ ਲਿਆਈ, ਹੁਣ ਤਾਂ ਕੰਜਰ ਦੇ ਸਾਰਾ ਰੇਹ ਮੁੱਕ ਗਿਆ ਉੱਥੇ, ਹੁਣ ਕੀ ਭਾਲਦਾ ਉੱਥੇ ਭਾਈ?
ਹੈਂ।
ਕਣਕ ਬੀਜਣ ਵਾਲੀ ਪਈ ਹੈਗੀ ਉਧਰ, ਦੇਖ ਲੈ ਕਰਚਿਆਂ ਨੂੰ ਅੱਗ ਮੈਂ ਲਾਈ ਹੈਗੀ,
ਲੈ ਰੇਹ ਜ- ਕਣਕ ਤਾਂ ਬੀਜ ਦਾਂਗੇ ਫਿਰ, ਕਣਕ ਕਿਹੜਾ ਭੱਜੀ ਜਾਂਦੀ ਆ ਹੁਣ, ਹਲੇ ਕਿੰਨਾ ਕੁ ਟਾਈਮ ਹੋਇਆ।
ਭੱਜੀ ਨਹੀਂ ਜਾਂਦੀ। ਕੱਲ ਮੇਰੇ ਨਾਲ ਇਹਨੇ ਘੋਲੇ ਨੇ ਅੱਗ ਲਵਾਈ ਹੈਗੀ ਉੱਥੇ ਸਾਰੇ ਲਾਂਗੇ ਨੂੰ ਇਕੱਠਾ ਕਰਕੇ।
ਹੋਰ ਉਹ ਸਾਰੇ ਮੈਂ ਲਵਾਈ ਆ ਉੱਥੇ।
ਚੱਲ
ਕਮਾਲ ਕਰਦਾ, ਜੇ ਮੇਰਾ ਯਾਰ ਨਾ ਨਾ ਹੁੰਦਾ, ਇਹ ਯਾਰ ਨਾ ਹੁੰਦਾ ਮੈਥੋਂ ਤਾਂ ਭਾਈ ਕੁਛ ਵੀ ਨਹੀਂ ਹੋਣਾ ਸੀ ਇੱਥੇ।
ਉਹ ਕੋਈ ਗੱਲ ਨਹੀਂ ਚਾਚਾ, ਕਰ ਦਾਂਗੇ ਜਿਹੜਾ ਕੰਮ ਕਹੇਗਾ ਤੂੰ, ਹੁਣ ਕਰ ਦਾਂਗੇ। ਹੋਰ ਦੱਸ।
ਕਰ ਦੇਗਾ ਤੂੰ ਮਹਾ ਕੰਮ।
ਹੁਣ ਤਾਂ ਸਰਦਾਰ ਜੀ ਮੈਂ ਵਿਹਲੇ ਆ।
ਸਵੇਰ ਦੇ ਤਾਂ ਮੈਂ ਦੋ ਥੈਲੇ ਖੰਡਾ ਤੇ ਉਦੋਂ ਦਾ ਤੂੰ ਆਇਆ ਨਹੀਂ।
ਸਵੇਰ ਦਾ ਹੁਣ ਤੂੰ ਕੰਮ ਕਰ ਰਿਹਾ ਸੀ, ਮੈਨੂੰ ਕਿਹੜਾ ਪਤਾ। ਉਹ
ਟਾਈਮ ਤਾਂ ਦੇਖ ਲੈ ਭਾਈ, ਉੱਪਰ ਸੂਰਜ ਚੜ੍ਹਨ ਵਾਲਾ ਹੋ ਗਿਆ।
ਮੈਂ ਤੈਨੂੰ ਦੱਸ ਰਿਹਾ ਵੀ ਘਰ ਵਾਲੀ ਲਵੇ ਵਗ ਗਿਆ, ਉੱਥੇ ਉਹਨਾਂ ਨੇ ਰਾਤ ਕਟਾਤੀ।
ਇਹਦੇ ਨੀ ਘਰ ਵਾਲੀ ਲੋਟ ਆਉਂਦੀ ਹੈਗੀ, ਇਹ ਤਾਂ ਕਦੇ ਬਿਮਾਰ ਕਰ ਲੈਂਦਾ, ਕਦੇ ਮੁੰਡੇ ਨੂੰ ਕਰ ਲੈਂਦਾ ਗਾ ਦੱਸ।
ਉਹ ਭਾਈ ਚਾਚੇ ਦਾ
ਓਏ ਉਹ ਤਾਂ ਬਿਮਾਰ ਨੂੰ ਕੀ ਹੋਇਆ, ਬਿਮਾਰ ਤਾਂ ਹੈਗਾ।
ਲੈ
ਹੁਣ ਤੂੰ ਤਾਂ ਘਰ ਵਾਲੀ ਬਿਮਾਰ ਕਹਿੰਦਾ ਸੀ, ਗੱਲ ਗੱਲਾਂ ਦੇਖ ਲੈ ਇਹਦੀਆਂ।
ਹੁਣ ਤਾਂ ਘਰ ਵਾਲੀ ਕਹਿੰਦਾ ਸੀ।
ਓਏ ਉਹਨਾਂ ਨੇ ਰਾਤ ਕ-
ਇਹ ਭਾਈ ਇਹਦੇ ਪੈਰ ਨਹੀਂ ਹੈਗੇ, ਇਹ ਗੱਲਾਂ ਕਰਦਾ ਗੋਲ ਮੋਲ।
ਹਾਂ ਹਾਂ
ਹੁਣ ਹੱਸ ਨਾ ਤੂੰ ਦਲਵੀਰਿਆ, ਦੇਖ ਤੇਰੇ ਲਵੇ ਬਹਾਨਾ ਕੋਈ ਨਹੀਂ ਹੈਗਾ ਇਹਦੇ ਲਵੇ ਭਾਈ।
ਓਏ ਉਹਨਾਂ ਨੇ ਉਹਨਾਂ ਨੇ ਪਤਾ ਕੀ ਗੱਲ ਹੈ, ਉਹਨਾਂ ਨੇ
ਹਾਂ,
ਹੂੰ
ਕਟਾਤੀ ਰਾਤ, ਕਹਿੰਦੇ ਮੁਰਗਾ ਲਿਆਂਦਾ ਹੋਇਆ, ਬੋਤਲ ਪਰਾਉਣਾ, ਕਹਿੰਦੇ ਮੇਰੀ ਸੇਵਾ ਕਰ ਕਹਿੰਦੇ ਬਹਿ ਜਾ।
ਆਂਦਾ ਦੇਖ ਲੈ ਆਹ ਗੱਲ ਹੈ, ਇਹ ਤਾਂ ਇਹ ਲੁਚੜਾ ਭਾਈ। ਖੂਹ ਵਾਲੀ ਮੋਟਰ ਤੇ ਵਗ ਜਾ ਕਰ, ਤੈਨੂੰ ਉੱਥੇ ਰਾਤ ਕਿਹਾ ਸੀਗਾ ਵੀ ਮੋਟਰ ਤੇ ਵਗ ਜਾ, ਪੈ ਜਾ ਉੱਥੇ ਜਾ ਕੇ, ਤੂੰ ਉੱਥੇ ਨਹੀਂ ਜਾ ਕੇ ਵੜਿਆ ਹੈਗਾ ਦੱਸ।
ਓਏ ਚਾਚਾ ਮੈਂ ਮੂੰਹ ਨੀ ਉੱਥੇ ਪੈਂਦਾ, ਮੈਂ ਮੂੰਹ ਨੀ ਉੱਥੇ, ਉੱਥੇ ਤਾਂ ਤੁਹਾਡਾ ਬਾਬਾ ਆਉਂਦਾਗਾ ਮੁੰਦਰਾਂ ਵਾਲਾ।
ਉਹ ਸੱਪ ਲੜਦਾ
ਲੈ
ਕਿਹੜਾ ਬਾਬਾ ਆਉਂਦਾਗਾ ਉੱਥੇ, ਕਮਾਲ ਕਰਦਾ ਯਾਰ।
ਉਹ ਤਾਂ ਉਹ ਤਾਂ ਮੈਂ ਪੱਲਿਓਂ ਪੱਲਿਓਂ ਬੋਤਲ ਪਲਾਈ ਆ ਗਈ ਉੱਥੇ, ਜਿੱਦੇ ਪ- ਪਹਿਲਾਂ ਕਣਕ ਬੀਜੀ ਆ ਉੱਥੇ।
ਦੇਖ ਲੈ ਓਏ, ਦੇਖ ਲੈ ਵੀਰੇ ਆ ਘੋਲਿਆ ਕੀ ਕਹੀ ਜਾਂਦਾ ਇਹ।
ਭਾਈ ਆਪਾਂ ਤਾਂ ਗਦੀ ਗਦੀ ਕਰਾ ਕੇ ਆਏ ਤੇ ਚਾਚੇ ਦੀ।
ਓਏ
ਗੱਦੀ ਗੁੱਤੀ ਕਿੱਥੇ ਘੋਲਿਆ, ਤੂੰ ਆਪਣੀ ਗੱਲਾਂ ਵਿੱਚੋਂ ਛੱਡੀ ਜਾਂਦਾ।
ਕੁਛ ਵੀ ਨਹੀਂ ਹੈਗਾ ਉੱਥੇ ਦਾ ਯਾਰ, ਉਹੀ ਮਰੀ ਜਾਂਦੇ ਨੇ ਪਿਓ ਪੁੱਤ ਰਲ ਕੇ।
ਨਾਲੇ ਉਹ ਆਂਡੇ ਮੰਗਦਾ, ਕਹਿੰਦਾ ਮੈਂ ਆਂਡੇ ਦਾਰੂ ਖਾਂਦਾ ਹੁੰਦਾ ਸੀਗਾ, ਕਹਿੰਦਾ ਮੈਨੂੰ ਦਿੰਦੇ ਨੀ।
ਆਂਡੇ ਆਂਡੇ ਉਹ ਨਹੀਂ ਮੰਗਦਾ, ਆਂਡੇ ਤੇਰਾ ਮੁੰਡਾ ਮੰਗਦਾ ਹੈਗਾ ਭਾਈ।
ਆਂਡੇ ਤੁਸੀਂ ਮੰਗਦੇ ਹੋ,
ਓਏ ਨਹੀਂ ਨਹੀਂ ਕਾਹਨੂੰ ਚਾਚਾ, ਤੈਨੂੰ ਵਹਿਮ ਪੈ ਗਿਆ ਗੱਲਾਂ ਦਾ।
ਉਹ ਕਮਾਲ ਹੋ ਗਈ ਯਾਰ, ਸਾਨੂੰ ਤਾਂ ਕਦੇ ਟੱਕਰਿਆ ਨਹੀਂ ਹੈਗਾ ਉਹ, ਹੱਦ ਕਰਦਾ ਯਾਰ।
ਅਸੀਂ ਭਾਈ ਰੋਜ਼ ਜਾਂਦੇ ਆ ਉੱਥੇ।
ਚੱਲ ਐਂ ਕਰ ਫਿਰ, ਤੂੰ ਆਪਣੇ ਜਿਹੜੇ ਸਿਵਿਆਂ ਦੇ ਵਿੱਚ ਬਾਬਾ ਪੈਂਦਾ ਉਹ ਤੋਂ ਪੁਛਾ ਦਿੰਦਾ। ਹੋਰ ਦੱਸ, ਉਹਨੇ ਮੈਨੂੰ ਦੱਸਿਆ, ਕਹਿੰਦਾ ਤੈਨੂੰ ਦਵਾ ਪੈਂਦਾ।
ਮੈਨੂੰ ਦੱਬਦਾ ਉਹ ਆ ਕੇ ਰਾਤ ਨੂੰ।
ਤੈਨੂੰ ਦਿਖਾਈ ਦਿੰਦਾ ਹੈਗਾ?
ਲੈ ਦਿਖਾਈ ਦਿੰਦਾ ਹੋਰ ਹੁਣ।
ਨਾਲੇ ਸਰਦਾਰ ਜੀ ਮੈਨੂੰ ਵੀ ਕਹਿੰਦਾ ਕਿ ਚਾਰ ਆਂਡੇ ਤੂੰ ਚੜਾ ਕੇ ਜਾਈ ਉਬਲੇ ਹੋਏ।
ਲੈ ਕੰਜਰ ਦੇ ਉਹੀ ਮਰੀ ਜਾਂਦੇ ਨੇ ਤਾਂ।
ਉਹ ਕੁੱਤੇ ਸਾਲੇ ਸੱਚੀ ਨਾ ਕਹਿੰਦੇ ਹੁਣ।
ਨਹੀਂ, ਸੱਚੀ ਗੱਲ ਹੈ, ਉਧਰ ਮੈਨੂੰ ਸਰਦਾਰ ਜੀ ਤੁਹਾਨੇ ਪਾਣੀ ਲਾਣ ਭੇਜਿਆ ਸੀ।
ਤੂੰ ਫਿਰ ਚਾਚਾ ਪੈ ਕੇ ਦੇਖ ਇੱਕ ਦਿਨ, ਇੱਕ ਦਿਨ ਪੈ ਕੇ ਦੇਖ, ਫਿਰ ਉੱਥੇ ਤੈਨੂੰ ਪਤਾ ਲੱਗ ਜੂ। ਤੂੰ ਕਿਉਂ ਨਹੀਂ ਪੈਂਦਾ? ਤੂੰ ਉਰੇ ਪੈਣਾ ਚਵਾਰੇ ਜਾ ਕੇ ਮੋਟਰ ਤੇ।
ਭਾਈ ਮੈਨੂੰ ਤਾਂ ਨਾ ਬੇਬੇ ਨੇ ਕਿਹਾ ਸੀਗਾ, ਕਹਿੰਦੀ ਵੀ ਤੂੰ ਉੱਥੇ ਮੋਟਰ ਤੇ ਨਾ ਆਪਣੀ ਤੇ ਪਿਆ ਕਰ ਜਾ ਕੇ।
ਨਹੀਂ ਪਾਪਾ, ਇਹ ਤਾਂ ਭੈਣ ਕਾ ਯਾਰ ਉਰਾ ਲਿਆ ਕਾ ਲੁਗਾਈਆਂ ਤੀ ਬਾੜਾ ਆਪਾਂ ਕੀ ਭੇਜਦਾ ਉਹਦਾ ਪਾਣੀ ਲੈਣ।
ਨਹੀਂ ਫਿਰ ਐਂ ਕਰ ਚਾਚਾ, ਅਸੀਂ ਅਸੀਂ ਨਹੀਂ ਰਹਿਣਾ ਹੈਗਾ, ਤੇਰੇ ਹਿਸਾਬ ਕਰ ਲਾ ਤੂੰ, ਬਸ ਗੱਲ ਖਤਮ ਆ।
ਕੀ ਕਹਿੰਦਾ ਇਹ?
ਜੇ ਤੈਨੇ
ਐ
ਹਿਸਾਬ
ਗੱਲ ਹੀ ਨਹੀਂ ਮੰਨਣੀ ਕੋਈ
ਚੱਲ ਐ ਕਰ ਫਿਰ, ਜਿਹੜੇ ਮੇਰੇ ਬਣਦੇ
ਐ ਹਿਸਾਬ ਕਿਵੇਂ ਕਰ ਲੇਗਾ?
ਹੈਂ।
ਜਿਹੜੇ ਮੇਰੇ ਬਣਦੇ ਨੇ ਭਾਈ ਤੂੰ ਉਹ ਮੋੜ ਦੇ ਜਿੰਨੇ ਲਾਏ ਨੇ ਤੈਨੇ। ਤੂੰ ਦਿਨ ਤਾਂ ਮੇਰੇ ਲਈ ਇੱਕ ਨਹੀਂ ਲਾ ਕੇ ਗਿਆ ਹੈਗਾ, ਮੇਰੇ ਨਾਲ ਕਾਹਦਾ ਹਿਸਾਬ ਮੰਗਦਾਗਾ ਤੂੰ?
ਉਹ ਮੋੜ ਦਾ
ਹਾਂ
ਤੂੰ ਤੂੰ ਮੈਂ ਕਹਿਣਾ ਤੂੰ ਮੇਰੇ ਨਾਲ ਕਰ ਹਿਸਾਬ ਸਮਾਂ ਦੀ।
ਹਿਸਾਬ ਕਰ ਲਓ ਫਿਰ, ਬਹਿ ਕੇ ਕਰ ਲੈਨੇ ਹਿਸਾਬ।
ਹਿਸਾਬ ਤਾਂ ਪਾਪਾ ਬਾਅਦ ਮਾ ਕਰਾਂਗੇ, ਪਹਿਲਾਂ ਇਨਕਾ ਬੁੜਾ ਕਾ ਹਿਸਾਬ ਕਰਾਣਾ ਆਪਾਂ।
ਹਾਂ ਉਹੀ ਗੱਲ ਆ, ਉਹ ਬੋਤਲ ਦਿੱਤੇ ਜਿਹੜੀ ਉਹ ਬੋਤਲ ਦਬੋ ਨਾਲੇ।
ਉਰਾ ਥਾ ਮਰਤਾ ਹਿਸਾਬ ਕਰਾ ਲਓ, ਮਾਨਾ ਤੰਗ ਕਰੇਗਾ ਯਾਰ ਕੱਲ ਨਾ ਕਰ।
ਹੈ ਓਏ ਭੋਲਿਆ, ਹਾਂ ਬੇਬੇ ਕਹਿੰਦੀ ਸੀ ਮੈਨੂੰ, ਕਹਿੰਦੀ ਵੀ ਉਧਰਲੀ ਉੱਥੇ ਨਾ ਜਾਇਆ ਕਰ, ਵੀ ਤੇਰਾ ਬਾਪੂ ਫਿਰਦਾ ਰਹਿੰਦਾ ਗਾ ਉੱਥੇ ਮੋਟਰ ਦੇ ਉੱਪਰ।
ਹਾਂ ਅੱਛਾ
ਲੈ ਫਿਰ ਤੇਰੀ ਬੇਬੇ ਨੇ ਪਹਿਲਾਂ ਕਿਉਂ ਨਹੀਂ ਬਤਾਇਆ ਸਰਦਾਰ ਜੀ?
ਹੁਣ ਤਾਂ ਹੁਣ ਤਾਂ
ਮਾਂ ਭੇਜੇ ਜਾਏ ਥਾ ਨਾ ਉਹਦਾ
ਹੁਣ ਤਾਂ ਯਾਰ ਹੁਣ ਮੈਨੂੰ ਕਦੇ ਤਾਂ ਦਿਖਾਈ ਦਿੱਤਾ ਨਹੀਂ ਹੈਗਾ ਅੱਜ ਤੱਕ। ਲੈ ਆਪਾਂ ਘੋਲੇ ਉਦੋਂ ਪਏ ਸੀਗੇ ਹਨਾ, ਰਾਤ ਨੂੰ ਆਪਾਂ ਚਾਰ ਚੂਰ ਪਾਉਣੇ ਹੁੰਦੇ ਯਾਰ, ਮੈਨੂੰ ਤਾਂ ਕਦੇ ਦਿਖਾਈ ਦਿੱਤਾ ਨਹੀਂ ਹੈਗਾ।
ਹਾਂ ਹਾਂ ਆਪਾਂ ਪਏ। ਹਾਂ
ਤੂੰ ਚਾਚਾ ਗੱਲ ਮੰਨਦਾ ਨਹੀਂ ਹੈਗਾ, ਫਿਰ ਜਾ ਕੇ ਉੱਥੇ ਬਾਬੇ ਨਾਲ ਗੱਲ ਕਰ ਲੈ ਜਾ ਕੇ।
ਚੱਲ ਜੇ ਇਹ ਗੱਲ ਆ ਭਾਈ, ਕੋਈ ਨਾ ਅਸੀਂ ਜਾ ਆਉਣੇ ਅੱਜ ਬਾਬੇ ਕੋਲ ਹੀ ਜਾ ਆਉਣੇ ਆ।
ਕੋਈ ਗੱਲ ਨਹੀਂ, ਜਾਇਓ ਫਿਰ ਤੁਸੀਂ। ਹੁਣ
ਮੈਨੂੰ ਤਾਂ ਯਾਰ ਫਰਵੇਜ ਜਿਹਾ ਲੱਗਦਾ ਤੂੰ ਇਹਨਾਂ ਜਿਹੀਆਂ ਗੱਲਾਂ ਦਾ।
ਸਵਾ ਇੱਕ ਰੁਪਏ ਚ ਸਾਰ ਦੂ ਤੁਹਾਡਾ।
ਕੋਈ ਗੱਲ ਨਹੀਂ, ਨਿਕਲ ਜੂ ਵਹਿਮ ਇਹਨਾਂ ਦਾ ਵੀ।
ਚੱਲ ਕੋਈ ਗੱਲ ਨਹੀਂ ਭਾਈ, ਆਪਾਂ ਦੇਖ ਆਵਾਂਗੇ।
ਜੇ ਮੈਨੂੰ ਉੱਥੇ ਪਾਉਣਾ ਮੋਟਰ ਤੇ ਇੱਕ ਬੋਤਲ, ਚਾਰ ਆਂਡੇ ਡੇਲੀ, ਮੈਂ ਆਪਦਾ ਉੱਥੇ ਪੈ ਜਾਇਆ ਕਰੂੰ ਆਰਾਮ ਨਾਲ।
ਕੱਚੇ ਨਹੀਂ, ਉਬਲੇ ਹੋਏ।
ਐਂ ਤਾਂ ਭਾਈ ਮੈਂ ਤੁਹਾਡੇ ਜੋਗਾ ਹੀ ਰਹਿ ਜਾਊਂਗਾ।
ਹਾਂ ਅਸੀਂ ਕੀ ਕਰਾਂਗੇ ਫਿਰ?
ਕਾਂ ਡੂਢ ਲੱਖ ਰੁਪਈਆ ਲੈ ਗਿਆ ਤੂੰ ਤਾਂ ਕਮਾਲ ਕਰ ਦਾਂਗਾ ਯਾਰ ਦਲਵੀਰੇ, ਇਹ ਗੱਲਾਂ ਨਹੀਂ ਗੀਆਂ ਕੋਈ।
ਫਿਰ ਸਰਦਾਰ ਜੀ ਆ ਵੀ ਦੇਖ ਲਓ, ਡੇਢ ਲੱਖ ਮੈਂ ਤਾਂ ਕਿਆ ਬੋਤਲ ਲਗਾਈਆਂ ਉਸਤੀ ਥਰ ਵਾਲਾ ਕੀ ਕਿਆ ਅੰਡੇ ਬੱਕੇ ਰੋਜ਼ ਕੇ।
ਉਹ ਤਾਂ ਉਹ ਤਾਂ ਦੱਬਦਾ ਆ ਕੇ ਸਾਨੂੰ ਮਾਰੀ ਜਾਣਾ ਤੂੰ ਇੱਥੇ, ਸਾਨੂੰ ਮਰਵਾ ਦੇਂਗਾ।
ਤੂੰ ਐਂ ਕਰ, ਪਹਿਲਾਂ ਆਪਾਂ ਚੱਲ ਪਹਿਲਾਂ ਬਾਬੇ ਲਵੀ ਜਾ ਕੇ ਆ, ਜਿਹੜਾ ਇਹਦਾ ਬਾਬਾ ਕਹਿੰਦਾ ਇਹ, ਉਹਦੇ ਲਈ ਵੀ ਚੱਲ।
ਆਪ ਤਾਂ ਤੂੰ ਉੱਥੇ ਜਾਂਦਾ ਨਹੀਂ।
ਚੱਲ ਠੀਕ ਆ ਸਰਦਾਰ ਜੀ, ਚੱਲਦੇ ਆ।
ਓਏ ਆ ਹੁਣ ਬੀਜਣ ਵਾਲੀ ਪਈ ਆ ਤਾਂ ਬਿਜਵਾ ਜਾਂਦਾ ਮੇਰੇ ਨਾਲ।
ਫਿਰ ਟਰੈਕਟਰ ਤੋਂ ਲਿਆਵਾਂ, ਜਦੇ ਬੀਜਾਂਗੇ, ਖਰਚੇ ਨਹੀਂ ਬਾਣੇ।
ਜਾਂ ਤੂੰ ਟਰੈਕਟਰ ਹੱਕ ਲਿਆ ਨਾਲੇ ਭਾਈ ਉੱਥੋਂ ਰੇਹ ਚੱਕ ਲਿਆ ਆਪਣੇ ਸੋਸਾਇਟੀ ਦੇ ਵਿੱਚੋਂ, ਤੂੰ ਜਾ ਆ।
ਲਿਆ ਭਾਈ ਤੂੰ ਟਰੈਕਟਰ ਲਿਆ ਜਾ ਭਾਈ, ਜਾ।
ਨਹੀਂ ਪੁੱਤਰਾ, ਬਾਬੇ ਨੂੰ ਕੱਟਣਾ ਪਊਗਾ ਹੁਣ ਆਪਾਂ ਨੂੰ ਜਾ ਕੇ।
ਆਪਣੀ ਤਾਂ ਮੌਜ ਬਣ ਗਈ, ਆਪਾਂ ਮੌਜ ਬਣ ਗਈ ਆਪਣੀ ਤਾਂ।
ਹੈ ਮੌਜ ਮੌਜ ਭੈਣ ਚੋਦੀ ਫੁੱਲ ਨਜ਼ਾਰੇ ਨਾਲ ਆਪਾਂ ਖੂਹ ਤੇ ਪਿਆ ਕਰਾਂ।
ਆਪਾਂ ਤਾਂ ਅੰਡੇ ਵੀ ਦਸ ਕਹਾਵਾਂਗੇ ਸਾਲਾ ਸਾਰੇ।
ਬਾਬੇ ਨੂੰ ਬਾਬੇ ਨੂੰ ਐਂ ਕਹਿ ਦੀ, ਕਹਦੀ ਬਾਬੇ ਤੇਰਾ ਆਦੀ ਆ ਦੋ ਚਾਰ ਆਂਡੇ ਬਸ ਠੀਕ ਹੈ।
ਆਧੀਆ ਤੇ ਚਾਰ ਅੰਡੇ, ਦੋ ਤੋਂ ਚੱਲ ਜੋੜਾ ਮੈਂ ਚਾਲੂ ਕਰਾਂ, ਦੋ ਤੋਂ ਜੋੜਾ ਮੈਂ ਚਾਲੂ ਕਰਾਂ, ਚਾਰ ਹੀ ਕਹਿ ਦਾਂਗੇ ਸਾਲਾ।
ਹਾਂ ਕਹਿੰਦੇ ਦੋ ਜੋੜੇ ਦਾ ਬਾਬਾ ਲਿਆ ਕਰੂਗਾ ਅੰਡੇ ਦੇ, ਇੱਕ ਆਦੀ ਆ।
ਚੰਗੀ ਲਾਈਨ ਲਾਵਾਂਗੇ ਸਰਦਾਰ।
ਹੈ।
ਆ ਭਗਤੀ ਕਰ ਬਾਬਾ ਜੀ ਹੱਥ ਨਹੀਂ ਬਾਬਾ ਦਾ ਬੈਠਾ ਹੈਗਾ, ਬੋਲੀ ਨਾ ਬਾਬੇ ਨੂੰ ਕੋਈ ਫਾਲਤੂ, ਇਹ ਸੰਤ ਮਹਾਤਮਾ ਪਤਾ ਕੀ ਗੱਲ ਆ
ਬਾਬਾ ਜੀ। ਉਹ ਬਾਬਾ ਮਨਾ ਵੀਰਾ ਕੌਣ ਸੇ ਬਾਬੇ ਹੋਆ ਪਾਪਾ ਤੋਂ ਵੀ ਬਾਬੇ ਕੇ ਚੱਕਰਾਂ ਪੜ ਗਿਆ।
ਹੈ,
ਉਹ ਤਾਂ ਆਪਾਂ ਨਾ ਜੱਟਾਂ ਕੀ ਮੰਜੀ ਠੋਕਣੀ ਹੈ।
ਚੱਕਰਾਂ ਮੈਂ ਨਹੀਂ ਪਤਾ, ਪਤਾ ਤਾਂ ਆਪਾਂ ਨੂੰ ਸਾਰਾ ਪਤਾ ਹੈ, ਬਾਬੇ ਨੂੰ ਤਾਂ ਆਪਾਂ ਨੇ ਦੱਸ ਹੀ ਦੇਣੀ ਹੈ ਗੱਲ, ਠੀਕ ਆ। ਅੱਧੀ ਬਿਰਤੀ ਬਾਬੇ ਦੀ, ਅੱਧੀ ਆਪਣੀ, ਮਨਾਉਣਾ ਗਾ ਬਾਬੇ ਨੂੰ ਮਨਾਉਣਾ ਔਖਾ ਹੈ।
ਰਾਮ ਰਾਮ ਬਾਬਾ।
ਬਾਬਾ ਜੀ ਸਤਿ ਸ੍ਰੀ ਅਕਾਲ।
ਦੇਖ ਪਾਪਾ, ਇਹਨਾਂ ਤੋਂ ਫੁੱਦੂ ਬਾਬੇ ਤੋਂ ਜੋ ਤੇ ਵਧਾਈ ਬੈਠਿਆ।
ਭੈਣ ਕੇ ਲੱਖੜ ਬਾਬਿਆਂ ਕੇ ਬਰਾਬਰ ਬੈਠੇਗਾ ਤੂੰ।
ਤੈਨੂੰ ਮੈਂ ਕੀ ਕਹਿ ਤੀ ਵੀ ਸ਼ਕਤੀ ਹੁੰਦੀ ਇਹਨਾਂ 'ਚ, ਮੈਨੂੰ ਦੱਬ ਲੈ ਤੂੰ।
ਫਿਰ ਪਾਪਾ ਤੈਨੇ ਕਹਿੰਦੇ ਲਵਾ ਬੈਠਣਾ ਤਾਂ ਮੈਂ ਲਵਾ ਲੂੰਗਾ।
ਉਹ ਐ ਤਾਂ ਇਹਨੇ ਅੱਧ ਪਚੱਤ ਵੀ ਕਰਨਾ ਆਪਣੇ ਨਾਲ, ਉੱਪਰ ਬਹਿਣਾ ਤੂੰ ਜਾ ਕੇ ਇਹਦੇ ਬਰਾਬਰ ਬਾਬੇ ਦੇ। ਬਾਈ ਮਾਫੀ ਚਾਹੁੰਦੇ ਆ, ਇਹਦਾ ਮੇਰਾ ਬੇਟਾ ਹੈਗਾ
ਕਿਉਂ ਲੈ ਕੇ ਆਇਆ ਮੂਰਖ ਬੰਦੇ ਨੂੰ? ਸੰਤਾਂ ਦਾ ਧਿਆਨ ਭੰਗ ਕਰਤਾ। ਰੱਬ ਨਾਲ ਬਿਰਤੀ ਲੱਗੀ ਹੋਈ ਸੀ ਸੰਤਾਂ ਦੀ।
ਬਾਬਾ ਜੀ, ਇਹਨੂੰ ਲੱਗੇ ਹੋਏ ਨੇ ਲੈਟਰਿੰਗਾਂ, ਕੋਈ ਹੱਲ ਹੈਗਾ?
ਲੈਟਰਿੰਗਾਂ ਟੱਟੀਆਂ ਗਏ ਸਿੱਧਾ।
ਟੱਟੀਆਂ ਲੱਗੀਆਂ ਨੇ ਬਾਬਾ ਜੀ ਨੂੰ।
ਬਾਬੇ ਇੱਥੇ ਟੱਟੀਆਂ ਸਾਫ਼ ਕਰਨ ਬੈਠੇ ਨੇ, ਇਹਨੂੰ ਡਾਕਟਰ ਲਵੇ ਲੈ ਕੇ ਜਾ ਕਿਸੇ ਲਵੇ।
ਬਾਬੇ ਤਾਂ ਦੇਖ ਲਾ ਥੱਲੇ ਲਾ ਕੇ ਬਹਿੰਦੇ ਨੇ, ਬੰਦ ਕਰਕੇ ਬੈਠਣੀ ਪੈਂਦੀ ਹੈ ਇਹਨੂੰ।
ਆ ਕੀ ਲੈ ਕੇ ਬਹਿ ਗਿਆ ਪਾਪੇ ਤੂੰ? ਟੱਟੀਆਂ ਭੈਣ ਚ ਦਾਨ ਟੱਟੀਆਂ ਖੜ ਕੇ ਤੂੰ ਜਿਹੜੀ ਗੱਲ ਕਰਨਾ ਆ ਕਰ।
ਓਏ ਮੇਰੀ ਗੱਲ ਸੁਣ ਪੁੱਤਰਾ, ਠੰਡਾ ਹੋ ਜਾ, ਠੰਡਾ ਹੋ ਜਾ, ਬਾਬੇ ਨੂੰ ਮੈਂ ਚੰਗੀ ਤਰ੍ਹਾਂ ਜਾਣਦਾ।
ਉਹ ਗੱਲ ਸੁਣ, ਗੱਲ ਸੁਣ, ਜੇ ਮਸਲਾ ਜ਼ਿਆਦਾ ਗੰਭੀਰ ਆ, ਬਾਬਾ ਜਲ ਕੀਤਾ ਹੋਇਆਗਾ ਆ ਜਲ ਆ ਜਾ ਸੱਤ ਕੁ
ਉਹ ਜਲ ਦੀ ਸੰਤੋਂ ਕੋਈ ਲੋੜ ਹੀ ਨਹੀਂ ਹੈਗੀ, ਆਪਾਂ ਇਕੱਠੇ ਦਾ ਪੜ੍ਹਿਆਂਗੇ, ਤੁਹਾਨੂੰ ਸਾਰਾ
ਫਿਰ ਤਾਂ ਮੈਂ ਕਹਾਂ ਪਾਪਾ ਧੋਇਆ ਹੂੰ ਇੱਕ ਵਾਰੀ,
ਹੈਂ
ਉਹ ਧੋਣੀਆਂ ਹੀ ਸੱਤ ਕੁਰਲੀਆਂ ਕਰਨੀਆਂ ਨੇ।
ਇੱਕ ਵਾਰੀ ਧੋਇਆ। ਅੱਛਾ, ਮੈਂ ਕਿਤੇ ਚੁੱਤੜ ਧੋਣੇ ਆ।
ਬਾਬਾ ਜੀ। ਇਹ ਟੱਟਿਆਂ ਟੁੱਟਿਆਂ ਦਾ ਆਪਾਂ ਛੱਡਦੇ ਹਾਂ, ਠੀਕ ਆ, ਇਹਦਾ ਠੀਕ ਹੋ ਜੂ ਸਾਲੇ ਨੂੰ ਮੈਂ ਡਾਕਟਰ ਤੇ ਦਿਖਾ ਦੂੰ ਦੇ ਕੇ। ਗੱਲ ਐ ਆ ਵੀ ਮੈਂ ਕਿਸੇ ਜੱਟ ਤੋਂ ਫੜ ਬੈਠਾ ਬਾਬਾ ਪੈਸੇ ਲੱਖ ਡੇਢ ਲੱਖ ਰੁਪਈਆ,
ਅੱਛਾ ਭਗਤ
ਹੁਣ ਆਪਾਂ ਇਕੱਠੇ ਪੜ੍ਹਿਆਂਗੇ, ਹੁਣ ਤੂੰ ਮੇਰਾ ਜੇ ਹੱਲ ਕਰ ਦੇ, ਨਾਲ ਤਾਂ ਤੇਰਾ ਹੱਲ ਹੋ ਜੂ ਨਾਲੇ ਮੇਰਾ, ਨਾਲ ਤਾਂ ਦੇ
ਹੋ ਜਾਊਗਾ। ਇਕਵੰਜਾ ਸੌ ਰੁਪਇਆ ਲੱਗੂਗਾ, ਇੱਕ ਬੋਤਲ ਲੱਗੂਗੀ, ਇੱਕ ਮੁਰਗੀ ਲੱਗੂ ਕਾਲੀ।
ਬਾਬੇ। ਉਹੀ ਗੱਲ ਐ, ਮੈਂ ਜੱਟ ਨੂੰ ਕਹਿ ਕੇ ਆਇਆ ਵੀ ਜਿਹੜਾ ਸੋਡਾ ਮੁੰਦਰ ਵਾਲਾ ਸ਼ਾਹ ਦਾ ਵੀ ਉਹ ਮੈਨੂੰ ਰਾਤ ਨੂੰ ਆ ਕੇ ਦਵਾ ਪਾਉਂਦਾ। ਦਵਾ ਤਾਂ ਕਿਹੜਾ ਕੰਜਰ ਪਾਉਂਦਾ, ਅੱਧੀ ਦੀ ਤੈਨੂੰ ਵੀ ਲੋੜ ਆ, ਅੱਧੀ ਦੀ ਲੋੜ ਸਾਲੀ ਮੈਨੂੰ ਵੀ ਆ, ਠੀਕ ਆ।
ਲਿਆਵਾਂਗੇ ਵੀ ਅੱਬਾ ਉਹ ਬੁਲਚੇ ਕੁੱਤਾ ਜਿਹਾ ਨਹੀਂ ਹੁੰਦੀ, ਕਾਲਾ ਸਾ ਕੁੱਤਾ ਵਾਲੀ।
ਹਾਂ, ਬਲੈਕ ਡੌਗ
ਹਾਂਜੀ ਬਾਬਾ ਜੀ।
ਉਹ ਬਾਬੇ ਦੀ ਗੱਦੀ ਤੇ, ਬਾਬੇ ਦੀ ਗੱਦੀ ਤੇ ਨਹੀਂ ਚੜਦਾ, ਉਹ ਆ ਜਾ ਬੂਟ ਲੈ ਕੇ ਤੂੰ ਫੇਰ ਉੱਪਰ ਚੜੀ ਜਾਣਾ।
ਫੇਵਰੇਟ ਚੋਇਸ ਬਾਬਿਆਂ ਦੀ। ਉੱਥੇ ਬੈਠ।
ਠੀਕ ਆ ਬਾਬਾ, ਠੀਕ ਆ,
ਬਾਬਾ ਬਾਬੇ ਨਾਲ ਜਦੋਂ ਮੇਰੀ ਗੱਲ ਚੱਲ ਰਹੀ ਆ, ਇੱਕ ਗੱਲ ਨਿਬੜ ਜਾਣ ਦੇ।
ਠੀਕ ਆ।
ਬਾਬੇ ਨਾਲ ਗੱਲ ਹੋ ਗਈ। ਬਾਬੇ ਇੱਕ ਆਂਡੇ ਜ਼ਰੂਰ ਦੱਸਦੀ, ਆਂਡੇ ਖਾਂਦਾ
ਆਂਡਿਆਂ ਦਾ ਸਕੀਨ ਮੈਂ बता दिए।
ਇਹ ਆਂਡੇ ਖਾਂਦਾ।
ਆਂਡੇ ਸੰਤ ਵੀ ਖਾਂਦੇ ਨੇ, ਤਰੀ ਲਾ ਕੇ ਹਰੀ ਤੇ ਲਾਲ।
फिर चार कह दिए, चार कह दिए बाबा अंडे, सौस लाल और चिट्टी।
ਚਾਰ ਆਂਡੇ ਚਾਰ ਜੋੜੇ। ਬਾਬੇ ਜੱਟ ਆਉਣਗੇ ਤੇਰੇ ਲਵੇ ਦੋ
दस किलो मीट बता दिए बाबा, उसका बिना दारू पचती नहीं मारा।
ਦੋ ਬੰਦੇ ਆਉਣਗੇ, ਉਹਨਾਂ ਨੂੰ ਚੱਕਰ 'ਚ ਪਾ ਦੇਣਾ ਤੈਨੇ ਜਿਹੜੀ ਗੱਲ ਤੈਨੂੰ ਸਮਝਾਤੀ।
जिन्ना बहम होगा पा दी उन्होंने
ਕਹਿੰਦੇ ਵੀ ਭਾਈ ਇੱਕ ਬੋਤਲ ਚਾਰ ਜੋੜੇ ਅੰਡੇ ਦੇ ਉਹਨੂੰ ਦੇ ਦਿਆ ਕਰੋ, ਕਹਿੰਦੇ ਤੁਹਾਡਾ ਕੰਮ ਲੋਟ ਆ ਕੇ ਖੂਹ ਤੇ ਉਹ ਪੈ ਜਾ ਕਰੂ।
वो तो बहन का
ਤੁਹਾਨੂੰ ਪਤਾ ਕੰਮ ਤੋਂ ਬੈਠਣ ਨਹੀਂ ਦਿੰਦਾ, ਰੁਪਈਆ ਡੇਢ ਲੱਖ ਦਿੱਤਾ ਮੈਨੂੰ ਉਹਨੇ, ਬੈਠਣ ਕਿੱਥੇ ਉਹਨੇ ਮੈਨੂੰ ਦੇਣਾ। ਨਾਲ ਤਾਂ ਇਹ ਆਂਡੇ ਖਾ ਲਿਆ ਕਰੂ, ਨਾਲੇ ਅੱਧੀ ਅੱਧੀ ਆਪਣਾ ਦੋਨਾਂ ਦਾ ਬਣ ਜੂ।
मीट भी खाऊंगा बापा, क्यों थम जे हड्डी चाबोगे मैं नहीं चाप सकता।
ਮੀਟ ਵੀ ਮੀਟ ਦਾ ਵੀ ਹੱਲ ਕਰ ਲਾਂਗੇ, ਪਹਿਲਾਂ ਬੋਤਲ ਦਾ ਤਾਂ ਹੱਲ ਹੋ ਜਾਣ।
ਬਾਕੀ ਤੁਸੀਂ ਸੰਤਾਂ ਦੇ ਛੱਡ ਦਿਓ, ਆਪੇ ਕਰ ਦੇਣਗੇ ਸੰਤ।
ਹੈ
ਮੈਂ ਸਮਝ ਗਿਆ ਤੁਹਾਡੀ ਸਮੱਸਿਆ।
ਬਸ ਤੁਹਾਡੇ ਲਵੇ ਉਹ ਆਉਣਗੇ, ਤੁਹਾਨੇ ਕਾਰਵਾਈ ਪਾ ਦੇਣੀ ਆ ਸਾਰੀ।
ਰੁਪਈਆ ਸੌ ਦੇ ਜੋ ਮੈਨੂੰ ਨਾਲ, ਬਾਕੀ ਤੁਹਾਡਾ ਹੱਲ ਮੈਂ ਪੱਕਾ ਐ ਕਰ ਦੂੰ।
ਹੈ ਸੌ ਬਾਬਾ ਜੀ ਲੈ ਲਓ।
सौ की लोड़ नहीं सा तो कूल की लोड़ है। ले पकड़ भाई, ले ले चल चलिए।
ਚੱਕਰਾਂ ਜਿਹਾਂ ਚ ਪਾਤਾ, ਮੈਂ ਤਾਂ ਇਹੋ ਜਿਹੇ ਕੰਮਾਂ ਚ ਪੈਂਦਾ ਨਹੀਂ।
ਉਹ ਕੋਈ ਗੱਲ ਨਹੀਂ ਸੰਤ, ਸਾਰਾ ਕਾਸੇ ਦਾ ਹੱਲ ਕਰ ਦਾਂਗੇ। ਆ ਜੋੜੇ ਲਾ ਦੇ ਜੱਸਿਆ ਇੱਧਰ, ਉਹ ਗਾਹਾਂ ਜੇ ਆ ਗਾਹਾਂ ਜੇ ਲਾ ਦੇ ਇੱਧਰ, ਇੱਧਰ ਲਾ ਦੇ ਗਾਹਾਂ ਜੇ।
ਉਰੇ ਮਤਲਬ ਕੰਡੇ ਨੇ ਕਿੱਥੇ ਲਾਵਾਂ ਰੇ?
ਸਤਿ ਸ਼੍ਰੀ ਅਕਾਲ ਬਾਬਾ ਜੀ।
ਓਏ ਹੌਲੀ ਹੌਲੀ ਪੱਕਾ ਪੱਕਾ ਬਣਾਉਣਾ ਤੈਨੂੰ।
ਕੋਈ ਗੱਲ ਨਹੀਂ, ਤੁਹਾਡੇ ਹੁੰਦੇ ਕਿੱਥੇ ਮੁੱਦਾ ਕੱਢ ਜਾਵਾਂ।
ਡੰਡੌਤ ਤੇ ਕਰਨ ਲੱਗ ਗਿਆ ਬਾਬੇ ਦੀ। ਮਹਾਂਪੁਰਸ਼ੋ
ਬਹਿ ਜਾ ਬਹਿ ਜਾ,
ਚਰਨ
ਜਿਉਂਦਾ ਰਹਿ ਜਿਉਂਦਾ।
ਬਹਿ ਜਾ ਜੱਸਿਆ, ਬਹਿ ਜਾ,
ਸਾਈਕਲਿੰਗ ਦਾ ਅਰੇਂਜਮੈਂਟ ਨਹੀਂ ਕਰਿਆ ਬਾਬੇ।
ਇੱਥੇ ਬਹਿ ਜਾ। ਕਰ ਜੱਸਿਆ ਗੱਲ ਫਿਰ ਆਪੀ।
ਤੂੰ ਬੋਲ, ਮੈਂ ਹੁਣ ਇਹਦੇ ਨਾਲ ਕੀ ਗੱਲ ਕਰਾਂ, ਤੂੰ ਕਰ ਗੱਲ।
ਬਾਬਾ ਜੀ, ਇਹ ਹੈ ਮੇਰਾ ਯਾਰ ਜੱਸਾ।
ਅੱਛਾ
ਇਹ ਇਹਦੇ ਖੇਤ, ਇਹਦਾ ਸੀਰੀ ਕਹਿੰਦਾ ਵੀ ਖੇਤ ਤੇਰਾ ਬਾਬਾ ਰਹਿੰਦਾ ਦਾਦਾ, ਵੀ ਉਹ ਸਾਨੂੰ ਤੰਗ ਕਰਦਾ।
ਹੂੰ
ਹੁਣ ਤੁਸੀਂ ਨਿਗਾਹ ਮਾਰੋ ਮਾੜੀ ਜੀ ਵੀ ਕੀ ਗੱਲਬਾਤ ਹੈ।
ਸੰਤ ਜੀ ਮੈਂ ਦੱਸਦਾ, ਉਹ ਮੇਰੀ ਬੇਬੇ ਮੈਨੂੰ ਕਹਿੰਦੀ ਜਿਹੜਾ ਤੁਹਾਡਾ ਉਹ ਖੇਤ ਆ।
ਬਸ ਬਸ ਬਸ, ਬਾਬਿਆਂ ਨੂੰ ਦੱਸਣ ਦੀ ਲੋੜ ਨਹੀਂ, ਸੰਤਾਂ ਨੂੰ ਆਪੇ ਪਤਾਗਾ। ਤਵੀਆਂ 'ਚ ਆ ਕੇ ਮੁੱਕਿਆ ਸੀ ਨਾ,
ਉਹ ਸੰਤ ਚੰਗੇ ਹੁੰਦੇ, ਸਭ ਪਤਾ ਉਹਨਾਂ ਨੂੰ।
ਸਭ ਪਤਾਗਾ। ਸਾਡੀ ਸਿੱਧੀ ਰੱਬ ਨਾਲ ਬਿਰਤੀ ਹੈਗੀ।
ਮਹਾਰਾਜ ਤੁਸੀਂ ਜਾਣ ਜਾਣੀ ਜਾਣੋ। ਹੁਣ ਤੁਸੀਂ ਮਹਾਰਾਜ ਮੈਨੂੰ ਐਂ ਗੱਲ ਦੱਸੋ ਜੀ, ਉਹ ਉੱਥੇ ਹੈਗਾ ਗਾ ਜਾਂ ਨਹੀਂ ਹੈਗਾ? ਸਾਨੂੰ ਕਾਹਤੋਂ ਤੰਗ ਕਰ ਰਿਹਾ? ਸਾਨੂੰ ਤਾਂ ਕਦੇ ਦਿਖਾਈ ਦਿੱਤਾ ਨਹੀਂ ਅਸੀਂ ਵੀ ਪਿਆ ਮੋਟਰ ਤੇ ਭਾਈ।
ਹਾਂ ਜੀ, ਅਸੀਂ ਵੀ ਪਏ ਰਹੇ ਹਾਂ।
ਜਿਹੜਾ ਸਾਡਾ ਸੀਰੀ ਕਹਿੰਦਾ ਕਹਿੰਦਾ ਮੈਨੂੰ ਦਬਾਅ ਪੈਂਦਾ ਗਾ, ਉਹ ਦਬਦਾ ਗਾ।
ਦੱਬੂ ਇਹ, ਕਿਉਂ ਨਹੀਂ ਦੱਬੂ? ਰੋਟੀ ਦਿੱਤੀ ਹੈ ਕਦੇ?
ਸਾਡੇ ਤਾਂ ਮਹਾਰਾਜ ਕੋਈ ਹੈ ਨਹੀਂ ਗਾ। ਦੇਖੋ ਵਿਆਹ ਮੇਰਾ ਹੋਇਆ ਨਹੀਂ, ਮੈਂ ਤੇ ਮੇਰੀ ਬੇਬੇ ਰਹਿਣੇ ਜੀ ਘਰੇ। ਉਹ ਤੋਂ ਤਾਂ ਵਿਚਾਰੀ ਤੋਂ ਆਪਦੀਆਂ ਰੋਟੀ ਨਹੀਂ ਬਣਦੀ, ਮੈਥੋਂ ਨਹੀਂ ਦਿੱਤੀ ਜਾਂਦੀ ਹੈਗੀ ਉਹਨੂੰ ਤਾਂ।
ਸਾਲ ਬਾਅਦ ਹੀ ਦੇਣੀ ਹੁੰਦੀ ਹੈ ਕਿ ਰੋਜ਼ ਦੇਣੀ ਹੈ ਕਦੇ?
ਚਲੋ ਕਰੋ ਹੱਲ ਕੋਈ, ਦੇ ਦਿਆ ਕਰਾਂਗੇ ਰੋਟੀ ਤਾਂ ਜੀ ਅਸੀਂ।
ਨਹੀਂ ਯਾਰ, ਆਪਾਂ ਨੇ ਜਦੋਂ ਕਦੇ ਦਿੱਤੀ ਨਹੀਂ ਹੈਗੀ, ਆਪਾਂ ਨੂੰ ਉਹਨੂੰ ਕਾਹਤੋਂ
ਚਲ ਕੋਈ ਨਹੀਂ, ਬਾਬਿਆਂ ਨਾਲ ਗੱਲਬਾਤ ਕਰਦੇ ਆ, ਕਰਨਗੇ ਹੱਲ ਕੋਈ।
ਜੇ ਨਹੀਂ ਦੇ ਹੁੰਦੀ ਫਿਰ ਕੋਈ ਹੱਲ ਨਹੀਂ ਇੱਥੇ, ਫਿਰ ਵਗ ਜਾਓ।
ਦੇਖ ਲੈ ਕਿਵੇਂ ਕਰਨਾ, ਜੇ ਰੋਟੀ ਦੇ ਦਿਆ ਕਰਾਂਗੇ।
ਫਿਰ ਉਹ ਮੈਨੂੰ ਤਾਂ ਕਾਹਤੋਂ ਨਹੀਂ ਦਿਖਾਈ ਦਿੰਦਾ ਬਈ, ਉਹ ਸੀਰੀ ਨੂੰ ਕਾਹਤੋਂ ਤੰਗ ਕਰਦਾ ਸਾਡੇ ਨੂੰ?
ਕਰੂ ਇਹ ਜਿਹੜਾ ਬੰਦਾ ਉੱਥੇ ਜਾਊ ਉਹਨੂੰ ਤੰਗ ਕਰੂ। ਤੂੰ ਗਿਆ ਕਦੇ ਖੇਤ?
ਖੇਤ ਤਾਂ ਬਾਬਾ ਜੀ ਮੈਨੂੰ ਮਾਤਾ ਨੇ ਕਿਹਾ ਸੀ, ਕਹਿੰਦੀ ਤੂੰ ਜਾਇਆ ਨਾ ਕਰ ਭਈ ਰਾਤ ਨੂੰ।
ਹਾਂ, ਪਰ ਉਹਦੇ ਵਿਚਾਰਾ ਗਰੀਬ ਦਾ ਕੰਮ ਨਾਸ ਕਰਿਆ।
ਫਿਰ ਹੁਣ ਇਹਦਾ ਹੱਲ ਮਹਾਰਾਜ ਤੁਸੀਂ ਉਹ ਗੁਰੂ ਕੀ ਕਰਨੀ ਵਾਲਿਓ, ਤੁਸੀਂ ਸਭ ਜਾਣੀ ਜਾਣੋ। ਆ ਤੁਹਾਡੀ ਦੀਵਿਆਂ ਤੇ ਤੇਲ ਪਾ ਜਾਊਂਗਾ ਮੈਂ, ਤੁਸੀਂ ਮੈਨੂੰ ਜਾਣੀ ਜਾਣੋ, ਸਾਰਾ ਹੱਲ ਕਰੋ।
ਦੀਵਿਆਂ ਨੂੰ ਤੇਲ ਪਾਉਣ ਨਾਲ ਨਹੀਂ ਚੱਲਣਾ ਕੰਮ ਕੱਲਾ। ਸਵਾ ਪੰਜ ਮੀਟਰ ਕੱਪੜਾ ਲੱਗੂਗਾ, ਇੱਕ ਬੋਤਲ, ਇੱਕ ਕਾਲੀ ਮੁਰਗੀ, ਇਕਵੰਜਾ ਹਜ਼ਾਰ ਰੁਪਈਆ।
ਬਾਬਾ ਦਾਰੂ ਵੀ ਪੀਂਦਾ, ਮੁਰਗੀ ਵੀ ਖਾਂਦਾ।
ਉਹ ਬਾਬੇ ਨਹੀਂ ਇਹ ਕੁਛ ਖਾਂਦੇ, ਬਾਬੇ ਨੂੰ ਗਾਹਾਂ ਦੇਣਾ ਪੈਂਦਾ ਗਾ।
ਤੂੰ ਮੈਨੂੰ ਕਿੱਥੇ ਲੈ ਆਇਆ ਭੁੱਲਿਆ।
ਉਹ ਕੋਈ ਗੱਲ ਨਹੀਂ, ਕਰਨਗੇ ਹੱਲ ਸਿੱਧਾ।
ਕਿੰਨੇ ਪੈਸੇ ਲੱਗਣਗੇ ਸੱਤ ਜੀ?
ਇਕਵੰਜਾ ਹਜ਼ਾਰ ਰੁਪਈਆ ਲੱਗੂਗਾ।
ਦੇਖ ਕੇ ਜੇ ਕਰ ਲਓ ਬਾਬਾ ਜੀ, ਜ਼ਿਆਦਾ ਨਾ।
ਯਾਰ ਐ ਨਾ ਕਰੋ ਬਾਬਾ ਜੀ, ਮੈਂ ਤਾਂ ਪਹਿਲੀ ਉਹਨੂੰ ਮਾੜੇ ਸੀਰੀ ਨੂੰ ਫਸ
ਦੇਖ ਕੇ ਕਰ ਨੂੰ ਮੇਰਾ ਸੂਟਾਂ ਦੀ ਦੁਕਾਨ ਤੇ ਆਇਆ ਤੂੰ।
ਚਲੋ ਫੇਰ ਵੀ ਬੱਚੇ ਆ ਤੁਹਾਡੇ,
ਮੈਂ ਤਾਂ ਪਹਿਲੀ ਮਾੜੇ ਸੀਰੇ ਨੂੰ ਸੀਰੀ ਨੂੰ ਰੱਖ ਕੇ ਫਸ ਗਿਆ।
ਕਰੋ ਕੋਈ ਹੱਲ।
ਹੋ ਜੂਗਾ ਜਿਹੜਾ ਕੁਛ ਕਿਹਾਗਾ ਉਹ ਕਰ ਦੋ।
ਇੱਕ ਬੋਤਲ ਹੀ ਚਾਹੀਦੀ ਆ ਜੀ ਬਸ।
ਹਾਂ, ਮੁਰਗੀ ਚਾਹੀਦੀ ਹੈ ਇਕਵੰਜਾ ਹਜ਼ਾਰ ਰੁਪਈਆ, ਇੱਕ ਪੰਜ ਮੀਟਰ ਕੱਪੜਾ,
ਇਹ ਕਿਹੜੇ ਦਿਨ ਦੇਣੀ ਆ ਜੀ?
ਦਿਨ ਕੋਈ ਵੀ ਹੋਵੇ।
ਦੇਖ ਫਿਰ ਕਿਵੇਂ ਕਰਨਾ।
ਬਾਬਾ ਜੀ ਉਹ ਤਾਂ ਮੈਨੂੰ ਐਂ ਕਹਿੰਦਾ ਸੀਗਾ, ਕਹਿੰਦਾ ਵੀ ਮੈਨੂੰ ਤੁਹਾਡਾ ਬੁੜਾ ਕਹਿੰਦਾ ਗਾ ਵੀ ਭਾਈ ਰੋਜ਼ ਮੈਨੂੰ ਤਾਂ ਬੋਤਲ ਲਿਆ ਕੇ ਦਿਓ, ਜਦੋਂ ਮੇਰਾ ਜੀ ਭਰ ਗਿਆ ਮੈਂ ਤਾਂ ਉਦੋਂ ਜਾਊਂਗਾ।
ਬੋਤਲ ਤਾਂ ਰੋਜ਼ ਦੇਣੀ ਪਊ ਫਿਰ।
ਸੌ ਰੁਪਏ ਵਾਲੀ ਬੋਤਲ ਲਿਆ ਕੇ ਗੁਲਾਬ।
ਗੁਲਾਬ ਦੀ ਤੂੰ ਗੱਲਾਂ ਕਿਹੜੀਆਂ ਕਰਦਾ ਮੇਰੇ ਯਾਰ? ਬਲੈਕ ਡੌਗ ਪੀਂਦੇ ਨੇ ਬਾਬੇ।
ਬਾਬੇ ਪੀਣਗੇ?
ਉਹ ਮੇਰਾ ਮਤਲਬ ਵੀ ਸਾਡੇ ਗੁਰੂ ਪੀਂਦੇ ਨੇ।
ਗੁਰੂ ਜੀ
ਉਹ ਕਿਹੜੀ ਹੁੰਦੀ ਆ ਓਏ?
ਕੋਈ ਨਹੀਂ, ਪਤਾ ਕਰ ਲਾਂਗੇ ਠੇਕੇ ਤੇ ਜਾ ਕੇ ਆਪਾਂ।
ਫਿਰ ਮਹਾਰਾਜ ਹੁਣ ਸਾਨੂੰ ਪਾਓ ਜੀ ਕਿਸੇ ਰਸਤੇ, ਗਦੀ ਗੇੜ ਪਾ ਰੱਖਿਆ ਜੀ। ਪੈਸੇ ਤਾਂ ਜੀ ਚਲੋ ਮੈਂ ਐਂ ਕਰਾਂ, ਇੱਕੀ ਸੌ ਰੁਪਇਆ ਕਹਿ ਬਾਬੇ ਨੂੰ ਮੈਂ
ਹਾਂ, ਇੱਕੀ ਕੁ ਸੌ ਰੁਪਈਆ ਕਰ ਲਓ ਜੀ ਫਿਰ।
ਚਲੋ ਕੋਈ ਗੱਲ ਨਹੀਂ, ਜੋ ਸੱਚੇ ਮਨੋਂ ਦਿਓ ਹੋ ਜੂ ਭਲਾ।
ਲੈ ਹੱਥ ਲਾ ਦੇ ਮਹਾਰਾਜ। ਆ ਪੋਸ਼ਾਕ ਤਾਂ ਜੀ ਮੈਂ ਪਹਿਲੀ ਲੈ ਆਇਆ ਸੀਗਾ, ਇਹਦੇ ਚ ਆ ਤੁਹਾਡਾ ਪਰਨਾ ਜੀ, ਕੱਪੜਾ ਗਾ।
ਬਾਬਾ ਠੀਕ ਆ, ਠੀਕ ਆ, ਚਾਹੁੰਦਾ ਰਹਿ ਜਮਾ।
ਬਸ ਸਾਡਾ ਕੰਮ ਹੋ ਜੂਗਾ ਜੀ ਹੁਣ, ਕੋਈ ਧਾਗਾ ਤਵੀਤ ਨਹੀਂ ਦੇਣਾ ਜੀ।
ਹਾਂ ਜੀ ਹਾਂ, ਹੋ ਜੂਗਾ, ਹੋ ਜੂਗਾ ਬਸ ਐਵੇਂ। ਉਹ ਜਾਂਦੇ ਜਾਂਦੇ ਗੱਲ ਸੁਣਿਓ,
ਹਾਂਜੀ ਬਾਬਾ ਜੀ।
ਆ ਹਰੀ ਤੇ ਲਾਲ ਚਟਨੀ ਜ਼ਰੂਰ ਭੇਜ ਦਿਆ ਕਰੋ ਨਾਲ।
ਲੈ ਵੀ ਆਪਣਾ ਬਣ ਗਿਆ ਕੰਮ, ਨਜ਼ਾਰਾ ਹੀ ਆ ਗਿਆ। ਚੀਲਾ ਗਿਆ ਹੋਇਆ ਕਜਾ ਕਰਨ ਮਣਾ ਭੱਜ ਲਾ ਪਹਿਲਾਂ ਪਹਿਲਾਂ, ਨਹੀਂ ਬੱਚੋਂ ਵੀ ਭਾਲੂਗਾ ਕੁਛ ਨਾ ਕੁਛ। ਇਹੋ ਜਿਹੇ ਚਾਰ ਗਾਹਕ ਬਾਜਾ ਕਰਨ, ਬਾਬਿਆਂ ਨੂੰ ਕੰਮ ਕਰਨ ਦੀ ਕੀ ਲੋੜ ਫਿਰ?
ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਹੁਣੇ ਹੁਣੇ ਤੁਸੀਂ ਸਾਡੀ ਵੀਡੀਓ ਦੇਖੀ ਹੈਗੀ ਸੀਰੀ ਤੇ ਬਾਬੇ ਵਾਲੀ। ਤੁਹਾਨੂੰ ਕਿਵੇਂ ਲੱਗੀ ਸਾਡੀ ਵੀਡੀਓ, ਲਾਈਕ ਤੇ ਕਮੈਂਟ ਕਰਕੇ ਜਰੂਰ ਦੱਸਿਓ ਜੀ।
ਤੇ ਆਪਣੇ ਯਾਰਾਂ ਮਿੱਤਰਾਂ ਨੂੰ ਸ਼ੇਅਰ ਵੀ ਕਰ ਦਿਓ।
ਇਹ ਜੇ ਤੁਸੀਂ ਇਹ ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤੇ ਜੇ ਸਾਡੀ ਤੁਸੀਂ ਵੀਡੀਓ ਦੇ ਅਗਲੇ ਭਾਗ ਦੇਖਣਾਗਾ ਤਾਂ ਸਾਨੂੰ ਨੀਚੇ ਕਮੈਂਟ ਜ਼ਰੂਰ ਕਰ ਦਿਓ।
ਤੇ ਚੈਨਲ ਨੂੰ ਸਬਸਕ੍ਰਾਈਬ ਕਰਨਾ ਨਾ ਭੁੱਲਿਓ।
ਹੁਣ ਹਰ ਵੀਰਵਾਰ ਤੇ ਐਤਵਾਰ ਨੂੰ ਬਾਬਿਓ ਨਵੀਂ ਵੀਡੀਓ ਆਇਆ ਕਰੂਗੀ ਆਪਣੇ YouTube channel ਤੇ। ਸੋ ਛੇਤੀ ਛੇਤੀ ਸਾਰੇ ਜਾਣੇ ਸਬਸਕ੍ਰਾਈਬ ਕਰ ਲਓ।